ਦਿਨ ਦੀ ਸ਼ੁਰੂਆਤ ਹੁੰਦੀ ਹੈ ਸਵੇਰੇ। ਆ ਮੈਂ ਆਈਸ ਕਿਊਬ ਬਣਾ ਕੇ ਰੱਖਿਆ ginger, garlic, lemon and black pepper ਦੀਆਂ, ਤੇ ਸਵੇਰੇ ਮੈਂ ਇਹੀ ਪੀਂਦੀ ਹਾਂ, ਬਹੁਤ ਵਧੀਆ ਕਹਿੰਦੇ।
ਅਕਾਲ ਜੀ, welcome ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ।
ਰਤਨ ਸ਼ੌਕਡ।
ਅੱਜ ਅਸੀਂ ਕਿਤੇ ਨਹੀਂ ਜਾਣਾ, ਅੱਜ ਅਸੀਂ ਕੁਝ ਜ਼ਿਆਦਾ ਕੰਮ ਨਹੀਂ ਕਰਨੇ, ਜਸਟ
ਕੀ ਕਹਿਣਾ? ਪਵੇ। ਲਓ ਜੀ, ਰਤਨ ਨੇ ਆਪਦੀ ਗੱਡੀ ਬਾਹਰ ਕੱਢ ਲੈਂਦੀ ਨੂੰ ਬੜਾ ਚਾਅ ਰਹਿੰਦਾ ਵੀ ਮੈਨੂੰ ਬਾਹਰ ਲੈ ਕੇ ਜਾਵਾਂ ਤੇ ਚਲਾਵਾਂ। ਰਤਨ ਦੇ ਇੱਧਰ ਹੱਲ ਵੀ ਕਰਤਾ ਪੌੜੀਆਂ ਚੜ੍ਹਨ ਦਾ। ਇੱਥੇ ਆ ਵੁਡਨ ਦਾ ਇੱਕ ਬੋਰਡ ਜਿਹਾ ਪਿਆ ਸੀ, ਮੈਂ ਇੱਥੇ ਪੌੜੀਆਂ ਤੇ ਲਗਾਤਾ, ਨਾਲ ਇਹਦੇ ਇੱਥੇ ਟਰੰਪਲਿਨ ਰੱਖਤਾ। ਹੁਣ ਇਹ ਚੜ੍ਹ ਨਹੀਂ ਸਕਦਾ ਪੌੜੀਆਂ। ਟਰਾਈ ਤਾਂ ਕੀਤਾ, ਦੇਖੋ ਵਰਕ ਕਰਦਾ ਕਿ ਨਹੀਂ। ਹਾਰਡ ਵਰਕ ਚੈੱਕ ਕਰੋ ਮੁੰਡੇ ਦਾ ਹਾਰਡ ਵਰਕ। ਏ ਏ ਏ ਏ good job, good, very good. ਕਿੱਧਰ ਆ ਗਿਆ? ਬੜੇ ਕਾਂਚ। ਹਾਂਜੀ, ਲਓ ਜੀ, ਰਤਨ ਤਾਂ ਇੱਥੇ ਲਿਆਇਆ ਗੱਡੀ ਬਾਹਰ। ਬਹੁਤ ਖਰਾਬ ਆ ਇਹ ਬੰਦਾ। ਹਾਂਜੀ, ਰੋਡ ਤੇ ਨਹੀਂ ਜਾਣਾ ਹਾਲੇ, ਸਾਡੇ ਵਾਲੀ ਸਟਰੀਟ ਬਹੁਤ ਸੇਫ ਆ, ਅੱਗੋਂ ਬੰਦ ਆ, ਐ ਨਹੀਂ ਆਹੀ ਸਾਡੇ ਦੋ ਚਾਰ ਲਾਸਟ ਘਰ ਤੇ ਸੇਫ ਆ, ਬਟ ਫਿਰ ਵੀ ਧਿਆਨ ਤਾਂ ਰੱਖਣਾ ਪੈਂਦਾ। ਉਹ ਤੇ ਇੱਥੇ ਨਹੀਂ ਆਉਣਾ, ਰੋਡ ਤੇ ਨਹੀਂ ਆਉਣਾ। ਚਲੋ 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 ਚਲੋ, ਪਿੱਛੇ ਚਲੋ, ਪਿੱਛੇ ਪਿੱਛੇ, ਘਰੇ ਖੇਡਦੇ, ਘਰੇ ਉੱਥੇ ਖੇਡ ਲੈ, ਡਰਾਈਵ ਵਿੱਚ ਚਲਾ ਲਾ ਫਿਰ। ਲਓ ਜੀ, ਉਹ ਕਹਿੰਦਾ ਮੈਂ ਕਿਸੇ ਦੂਜੇ ਡਰਾਈਵਰਾਂ ਨਾਲੋਂ ਘੱਟ ਆ। ਕਿੱਧਰ? ਮੇਰੀ ਅੰਦਰ ਚਾਹ ਰੱਖੀ ਹੋਈ ਆ, ਇੱਧਰ ਜਨਾਬ ਦੀ। ਹਾਏ, ਬਹੂ ਬਹੂ ਆ ਗਿਆ ਇੱਧਰ, ਬਹੂ ਬਹੂ ਮੁੜਿਆ। ਗੱਡੀ ਚੱਕ ਕੇ ਭੱਜਣਾ ਪਿਆ ਕਿਉਂਕਿ ਇਹ ਆਉਣਾ ਨਹੀਂ ਸੀ ਇਦਾਂ ਇਹਨੇ। ਹੁਣ ਆ ਰਿਹਾ ਰੌਲਾ ਪਾਉਂਦਾ। ਕੀ ਹੋਇਆ? ਕੀ ਹੋਇਆ? ਕੀ ਕੀ ਇਹ ਦੇਣਾ ਕਿਉਂ ਇਹਨੇ? ਐਂ ਕਿਉਂ ਦੇਣਾ? ਲੈ ਡੋਰ ਲਾ ਦੇਣੀ ਫਾਈਨਲੀ। ਹੁਣ ਮੈਨੂੰ ਇਹ ਡੋਰ ਬੰਦ ਹੀ ਕਰਨਾ ਪੈਣਾ, ਫੇਰ ਹੀ ਕਿਤੇ ਇਹਨੇ ਰੁਕਣਾ। ਹੁਣ ਪੰਗੇ ਦੇਖੋ। ਲਓ, ਬੰਦ ਹੋ ਗਿਆ। ਚਲੋ ਆਓ ਚੱਲੀਏ। ਬੰਦ ਹੋ ਗਿਆ, ਬੰਦ ਹੋ ਗਿਆ। ਆਜੋ ਆਜੋ। ਮੈਂ ਲੌਕ ਨਹੀਂ ਲਗਾਇਆ, ਉਦਾਂ ਹੀ ਉਹ ਸਟੱਕ ਜਾ ਹੋ ਗਿਆ। ਹੁਣ ਇਹਨੂੰ ਹਾਰਡ ਲੱਗਦਾ ਖੋਲਣਾ। ਆ ਜਾ, ਚੱਲੀਏ। ਮੇਰਾ favourite breakfast, peanut butter with brown bread and ਚਾਹ।
Every day same. ਰਤਨ ਹੁਣ ਆਪਣੇ ਜਿਹੜੇ ਬ੍ਰੈਡ ਦਾ ਲਾਸਟ ਪੀਸ ਸੀ, ਉਹ ਵੀ ਡਨ ਕਰਤਾ। ਯੰਮੀ ਯੰਮੀ ਲੱਗਿਆ ਰਤਨ ਨੂੰ। ਢਿੱਡ ਭਰ ਗਿਆ ਰਤਨ। ਰਤਨ ਤੇ ਮੇਰਾ ਤਾਂ ਹੋ ਗਿਆ ਬ੍ਰੇਕਫਾਸਟ ਡਨ, ਤੇ ਰਤਨ ਦੀ ਜੈਕਟ ਦਾ ਵੀ ਬ੍ਰੇਕਫਾਸਟ ਡਨ ਹੋ ਚੁੱਕਿਆ ਪੂਰੀ ਚੰਗੀ ਤਰ੍ਹਾਂ ਨਾਲ। ਮੇਰਾ ਤਾਂ ਬ੍ਰੈਡ ਬ੍ਰੈਡ ਰਤਨ ਨੇ ਖਾ ਲਿਆ ਤੇ ਜਿਹੜਾ ਪੀਨਟ ਬਟਰ ਸੀ ਇਹਦੀ ਜੈਕਟ ਨੇ ਖਾ ਲਿਆ ਤੇ ਇਹਦੇ ਮੂੰਹ ਨੇ ਖਾ ਲਿਆ ਤੇ ਇਹਦੇ ਹੱਥਾਂ ਨੇ ਖਾ ਲਿਆ। ਇੱਦਾਂ ਖਾਂਦਾ ਰਤਨ ਫਿਰ ਐਂ ਖਲਾਰੇ ਬਾਬਾ। ਚਲੋ ਐਟਲੀਸਟ ਰੱਜ ਲੈਂਦਾ ਗੱਗੂ ਸਾਡਾ। ਗੱਗੂ ਰੱਜ ਲੈਂਦਾ, ਸ਼ੁਕਰ ਆ, ਖਾ ਲੈਂਦਾ ਕੁਛ ਗੱਗੂ। ਓਏ ਰਤਨਿਆ। ਲਓ ਜੀ, ਇਦਾਂ ਖਾਂਦਾ ਰਤਨ ਪੀਨਟ ਬਟਰ ਬ੍ਰੈਡ। ਪੀਨਟ ਸਾਰਾ ਆਪਦੇ ਮੂੰਹ ਤੇ ਲਗਾ ਲੈਂਦਾ ਚੰਗੀ ਤਰ੍ਹਾਂ। ਮੇਰੀ ਵੀ ਮੂੰਹ ਤੇ ਲਗਾਉਣਾ ਇਹਨੇ ਲਾ ਕੇ। ਆ ਦੇਖ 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 ਦੇਖ, ਬੜੇ ਪੰਗੇ ਲੈਂਦਾ ਸੱਚੀ। ਲੈ, ਗੱਲ੍ਹਾਂ ਤੇ ਕੌਣ ਲਾਉਂਦਾ ਹੁੰਦਾ? ਇਹ ਕਰੀਮ ਨਹੀਂ ਪੁੱਤ, ਜੰਮੀ ਆ ਰਤਨ, ਜੰਮੀ ਆ। ਲੰਚ 'ਚ ਅਸੀਂ ਪੋਹਾ ਖਿਚੜੀ ਖਾਧੀ ਦਹੀਂ ਤੇ ਖੀਰੇ ਦੇ ਨਾਲ। ਰਤਨ ਨੇ ਥੋੜ੍ਹੀ ਜਿਹੀ ਖਿਚੜੀ, ਥੋੜ੍ਹਾ ਜਿਹਾ ਪੋਹਾ ਖਾਧਾ ਮਿਕਸ ਕਰਕੇ। ਪਸੰਦ ਆਇਆ ਇਹਨੂੰ ਪੋਹਾ ਦਹੀਂ ਦੇ ਨਾਲ, ਥੋੜ੍ਹਾ ਜਿਹਾ ਵਧੀਆ ਬਣ ਗਿਆ ਸੀ। ਫਿਰ ਅਸੀਂ ਤਾਂ ਮਿਕਸ ਚਾਹ ਚਾਹ ਤਾਂ ਮਤਲਬ ਤੁਹਾਨੂੰ ਪਤਾ ਹੀ ਹੈ, ਸ਼ਾਮ ਨੂੰ ਤਾਂ ਚਾਹੀਦੀ ਚਾਹੀਦੀ ਹੈ ਸਭ ਨੂੰ, ਹਨਾ, ਜਿਹੜੇ ਚਾਹ ਲਵਰ ਨੇ। ਦੋ ਬੋਇਲਡ ਐਗ ਨਾਲ ਮੇਰੇ ਦੋ ਬਿਸਕੁਟ। ਰਤਨ ਵੀ ਭਿਉਂ ਕੇ ਖਾਂਦਾ ਹੁੰਦਾ ਨਾਲ, ਤਾਂ ਰਤਨ ਵੀ ਖਾ ਲੂਗਾ। ਰਤਨ ਇੱਕ ਤਾਂ ਆਲਰੇਡੀ ਖਾ ਲਿਆ, ਹਲੇ ਚਾਹ ਬਣੀ ਹੀ ਸੀ, ਮੈਂ ਕਿਹਾ ਠੰਡੀ ਰੱਖ ਦਿੱਤੀ ਤੇ ਖਾ ਲਿਆ। ਹੁਣ ਇੱਕ ਹੋਰ ਖਾਊਗਾ, ਦੇਖਦੇ ਹਾਂ ਕੀ ਕਰਦਾ ਆ। ਫਿਰ ਰਿਹਾ ਭੋਲੂ ਕਾਕਾ ਨਹਾ ਧੋ ਕੇ, ਸੌਂ ਕੇ, ਵਾਲ ਵੂਲ ਵਹਾ ਕੇ ਹੁਣ ਵਿਹਲਾ ਗੇੜੇ ਕੱਢਣ। ਕੀ ਹੋਇਆ ਪੁੱਤ? ਕੀ ਹੋਇਆ? ਕੀ ਹੋਇਆ? ਕੀ ਹੋਇਆ? ਖਾਜੋ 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 ਖਾਜੋ। ਕੀ ਹੋਇਆ? ਚੱਲ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਯਾ ਬਸ, ਹਾਂ, ਗਰਮਾ ਗਰਮ ਬਸ। ਚਲੋ ਜੀ, ਗੁੱਡ ਬੁਆਏ ਰਤਨ। ਖਾ ਲਓ ਪੁੱਤ, ਖਾ ਲਓ, ਬਸ ਬਸ, ਬਹੁਤ ਹੈ ਨਾ। ਕਿਵੇਂ ਆ? ਯਮੀ ਆ ਰਤਨ? ਰਤਨ ਦੇ ਕਾਰਟੂਨ ਸਾਰਾ ਦਿਨ ਘਰੇ ਸਾਡੇ ਤਾਂ ਕਾਰਟੂਨ ਹੀ ਚੱਲਦੇ। ਕੀ ਓਏ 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 ਓਏ? ਮਤਲਬ ਆਵਾਜ਼ ਕਰੋ ਉਹਦੀ। ਕੀ ਹੋਇਆ? ਆਵਾਜ਼ ਕਰਾਂ? ਚਲ ਕਰ ਦਿੰਦੇ। ਠੀਕ ਹੈ ਨੀ? ਲੈ, ਖੁਸ਼ ਹੋ ਗਿਆ। ਕਰੀ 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 ਕਰੀ। ਕਿਵੇਂ ਕਰਦੇ ਹੋ? ਕਾਪੀ ਕਰੂਗਾ ਰਤਨ। ਕਰੀ। ਨਹੀਂ ਕਰਦਾ ਕਾਪੀ।
ਰਤਨ ਗਵਾਂਢੀਆਂ ਦੇ ਘਰੇ ਪੀਜ਼ਾ ਖਾਂਦਾ ਹੋਇਆ। ਡਿਨਰ 'ਚ ਸੀ ਮਟਰ ਪਨੀਰ ਦੀ ਸਬਜ਼ੀ, ਦੋ ਫੁਲਕੇ, ਨਾਲ ਖੀਰਾ।
ਛੁੱਟੀ ਕਰਨੀ ਹੈ। ਆਪਾਂ ਇਸ ਗੱਲ ਲਈ ਲੜਨਾ ਕਿ ਆਪਣੀ ਤਨਖਾਹ ਵੀ ਗੋਰਿਆਂ ਦੇ ਬਰਾਬਰ ਹੋਵੇ। ਨਹੀਂ ਤੇ ਅਸੀਂ ਕੰਮ ਤੇ ਹੀ ਨਹੀਂ ਜਾਣਾ। ਜਾਣ ਦਿਆ ਕਰ ਯਾਰ, ਸਮਾਂ ਖਰਾਬ। ਓਏ ਬੱਲੇ ਓਏ ਸੂਰਮਿਆ, ਗੱਲ ਤੇ ਸੁਣੋ। ਮਿੱਟੀ ਮੋਕ ਮਾਰ ਕੇ। ਉਹ ਬਿਮਾਰੀ ਯਾਰ ਮੁੰਸ਼ੀ, ਤੂੰ ਤੇ ਸਿਆਣਾ ਯਾਰ। ਓਏ ਤੂੰ ਸੌਂ ਜਾ, ਰਾਤ ਬਹੁਤ ਹੋ ਗਈ, ਸੌਂ ਜਾ।
ਰਤਨ, ਰਤਨ ਬਿਜ਼ੀ।
ਉਹ ਭਰਾ, ਮੈਂ ਅੰਗਰੇਜ਼ੀ ਬੋਲੀ ਆ ਚੱਬੀ ਨਹੀਂ, ਪਰ ਤੈਨੂੰ ਲੈ ਕੇ ਨਾਲ ਉਹ ਸਿਆਣੇ ਬੰਦੇ ਦੀ ਹੱਥਾਂ ਦੇ ਵਿੱਚ ਤੇਰੀ ਕੀ ਲੋੜ ਲੱਗੀ ਉਹਨਾਂ ਨੂੰ ਜੌੜੀ ਨਾ ਤੱਕ ਹੀਰਿਆਂ ਤੇ ਪੱਥਰਾਂ, ਭੁੰਡਾਂ ਤੇ ਮੱਛਰਾਂ ਤੇ ਸਮੁੰਦਰਾਂ ਤੇ ਛੱਪੜਾਂ ਦਾ ਟੱਟੂ ਜਿਹਾ। ਹਾਲੇ ਤੇ ਤੈਨੂੰ ਮੈਂ ਇੱਕ ਹੋਰ ਚਮਤਕਾਰ ਵੀ ਦੱਸਿਆ।
ਮੰਮਾ ਨੂੰ ਪਾਰੀ ਕਰੀ। ਕੀ ਹੋਇਆ ਹੁਣ? ਕੀ ਹੋਇਆ? ਲੁਕਦਾ ਕਾਹਤੋਂ? ਲੁਕਦਾ ਕਾਹਤੋਂ? ਤੇਰੀਆਂ ਗੱਲਾਂ ਨੂੰ ਕੀ ਹੋਇਆ? ਕੀ ਹੋਇਆ? Thank you so much for watching. ਮਿਲਦੇ ਹਾਂ ਨੈਕਸਟ ਵਲੌਗ ਚ, ਤਦ ਤੱਕ ਦੇ ਲਈ ਬਾਏ, ਟੇਕ ਕੇਅਰ।